ਵੀ ਇੰਤਜ਼ਾਰ ਕਰਦੇ ਨੇ। ਸੋ ਜਿਸ ਸਫ਼ਰ ਤੇ ਤੁਸੀਂ ਤੁਰੇ ਹੋ ਸਰ, ਤੁਸੀਂ ਉਸੇ ਇਸੇ ਚਾਲ ਵਿੱਚ ਆਪਣੇ ਚੱਲਦੇ ਰਹੋ। ਪੂਰਾ ਪੰਜਾਬ ਮਗਰ ਤੁਹਾਡੇ ਤੁਰ ਰਿਹਾ ਹੈ, ਤੁਹਾਡੇ ਵੱਲ ਵੇਖ ਰਿਹਾ ਹੈ, ਪੂਰਾ ਦੇਸ਼ ਤੁਹਾਡੇ ਵੱਲ ਦੇਖ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ।
ਬਹੁਤ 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 ਧੰਨਵਾਦ, ਬਹੁਤ ਧੰਨਵਾਦ, ਬਹੁਤ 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 ਮਿਹਰਬਾਨੀ। ਬੜੇ ਖੂਬਸੂਰਤ ਸਟੇਡੀਅਮ ਦੇ ਵਿੱਚ ਬਹੁਤ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ, ਮੀਡੀਆ ਦੇ ਸਾਡੇ ਸਾਥੀ, ਸਾਰਿਆਂ ਦਾ ਬਹੁਤ ਧੰਨਵਾਦ। ਮੰਚ ਤੇ ਬੈਠੇ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਨਵੀਂ ਦਸ਼ਾ ਦੇਣ ਵਾਲੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ ਚੇਂਜ ਕਰਾਤੇ। ਪਹਿਲਾਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋਆਂ 'ਚ ਸਕੂਲ ਤੇ ਹਸਪਤਾਲ ਨਹੀਂ ਹੁੰਦੇ ਸੀ। ਇੱਕ ਬੰਦਾ ਜਿਹਨੇ ਸਕੂਲ ਤੇ ਹਸਪਤਾਲ ਮੈਨੀਫੈਸਟੋਆਂ ਦੇ ਵਿੱਚ ਪਵਾਤੇ, ਉਹਦਾ ਨਾਮ ਹੈ ਅਰਵਿੰਦ ਕੇਜਰੀਵਾਲ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ ਸਰ, ਜਿਨ੍ਹਾਂ ਨੇ ਤੁਹਾਡੇ ਤੇ ਵੀ ਢੁਕਦੀਆਂ ਲਾਈਨਾਂ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ ਸਰ, ਇੱਥੋਂ ਥੋੜੀ ਦੂਰੀ ਕਰਤਾਰ ਸਿੰਘ ਸਰਾਭੇ ਦਾ ਪਿੰਡ ਹੈ ਜੀ। ਇਹ ਭਗਤ ਸਿੰਘ ਜੀ, ਉਹਨਾਂ ਦੀ ਫੋਟੋ ਹਰ ਵਕਤ ਜੇਬ 'ਚ ਰੱਖਦੇ ਸੀਗੇ। ਪਾਇਲਟ ਦਾ ਕੋਰਸ ਕਰਨ ਗਏ ਸੀ ਸਰ ਬਰਕਲੇ ਯੂਨੀਵਰਸਿਟੀ 'ਚ, ਕੈਲੀਫੋਰਨੀਆ 'ਚ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਸਰ। ਇਹੋ ਜਿਹੇ ਸ਼ਹੀਦਾਂ ਦੀ ਧਰਤੀ ਹੈ ਸਰ, ਉਸ ਧਰਤੀ ਤੇ ਤੁਸੀਂ ਆਏ ਹੋ ਔਰ ਆਪਾਂ ਉਹਨਾਂ ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨੇ ਨੇ। ਮੇਰੇ ਸਾਹਮਣੇ ਮੇਰੇ ਕੈਬਨਿਟ ਦੇ ਬਹੁਤ ਸਾਰੇ ਸਾਥੀ ਬੈਠੇ ਨੇ, ਸਾਡੇ ਐਮਐਲਏ ਸਾਹਿਬਾਨ ਬੈਠੇ ਨੇ, ਸਾਡੇ ਮੰਤਰੀ ਸਾਹਿਬਾਨ ਬੈਠੇ ਨੇ, ਆਉਣ ਵਾਲੇ ਐਮਐਲਏ ਸਾਹਿਬਾਨ ਬੈਠੇ ਨੇ, ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਬੈਠੇ ਨੇ, ਔਰ ਪੋਲਾ ਗਰੇਵਾਲ ਬੈਠੇ ਹੈ, ਮੈਡਮ ਮਾਣੂਕੇ ਬੈਠੇ ਹੈ, ਸਾਡੇ ਪਾਇਲ ਦੇ ਗਿਆਸਪੁਰਾ ਸਾਹਿਬ ਬੈਠੇ ਆ, ਸਾਡੇ ਜਿਹੜੇ ਸਤਿਕਾਰਤ ਸ਼ਖਸੀਅਤਾਂ ਬੈਠੀਆਂ ਸਾਹਮਣੇ, ਮੰਤਰੀ ਸਾਹਿਬਾਨ ਵਰਿੰਦਰ ਗੋਇਲ ਐਮਐਲਏ ਲਹਿਰਾ ਗਾਗਾ ਬੈਠੇ ਨੇ, ਸਾਡੇ ਈਟੀਓ ਸਾਹਿਬ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਬੈਠੇ ਨੇ, ਜਗਰੂਪ ਸੇਖਵਾਂ ਬੈਠੇ, ਬੁੱਧ ਰਾਮ ਜੀ ਬੈਠੇ ਐਮਐਲਏ ਬੁਢਲਾਡੇ, ਡਾਕਟਰ ਬਲਜੀਤ ਜੀ ਐਮਐਲਏ ਮਲੋਟ, ਬਰਸਟ ਸਾਹਿਬ ਬੈਠੇ ਆ, ਔਰ ਹੁਸ਼ਿਆਰਪੁਰ ਤੋਂ ਸਾਡੇ ਐਮਐਲਏ ਸਾਹਿਬਾਨ ਬੈਠੇ ਆ, ਕਟਾਰੂ ਚੱਕ ਸਾਹਿਬ ਬੈਠੇ ਆ, ਸਾਡੇ ਮੰਤਰੀ ਸਾਹਿਬਾਨ ਸ਼ਾਮ ਚੁਰਾਸੀ ਤੋਂ ਸਾਡੇ ਸੁਖਾਨੰਦ ਜੀ ਬੈਠੇ ਐਮਐਲਏ ਬਾਘਾ ਪੁਰਾਣਾ, ਲਾਲਜੀਤ ਭੁੱਲਰ ਬੈਠਾ ਐਮਐਲਏ ਪੱਟੀ, ਹੈ ਨਾ, ਸਾਡੇ ਨਿੱਜਰ ਸਾਹਿਬ। ਜਦੋਂ ਹੁਣ ਬਾਨਵੇਂ ਨੇ, ਹੁਣ ਕਿਹਦਾ ਕਿਹਦਾ ਨਾਂ ਲਈ ਜਾਈਏ? ਮੈਂ ਜਿੰਨਿਆਂ ਕੁ ਦੇ ਨਾਂ ਲਈ ਜਾਣਾ। ਹਰਦਿੱਤ ਸੇਖੋਂ ਐਮਐਲਏ ਫਰੀਦਕੋਟ ਬੈਠੇ ਆ, ਹੈਨਾ, ਸੋ ਐਮਐਲਏ ਮੌੜ ਬੈਠੇ ਆ, ਜਗਰੂਪ ਗਿੱਲ ਐਮਐਲਏ ਬਠਿੰਡਾ, ਜਿਨ੍ਹਾਂ ਨੇ ਵੱਡੇ ਵੱਡੇ ਹਰਾਏ ਆ, ਉਹ ਬੈਠੇ ਆ, ਹੈਨਾ, ਸਿੰਗਲਾ ਸਾਹਿਬ ਬੈਠੇ ਆ ਮਾਨਸਾ ਵਾਲੇ, ਐਮਐਲਏ ਨਾਭਾ ਦੇ ਮਾਨ ਜੀ ਬੈਠੇ। ਸੋ ਮੈਂ ਸੋ ਮੈਂ ਸ਼ਾਇਦ ਜ਼ਿਆਦਾ ਟਾਈਮ ਲੱਗ ਜਾਊਗਾ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਤੁਸੀਂ ਗੋਲਡੀ ਐਮਐਲਏ ਜਲਾਲਾਬਾਦ, ਜਿਹਨੇ ਸੁਖਬੀਰ ਬਾਦਲ ਹਰਾਇਆ, ਉਹ ਬੈਠਾ। ਸੋ ਆਹ ਤੁਹਾਡਾ ਪਿਆਰ ਹੈ, ਬਸ ਇਸੇ ਕਰਕੇ ਅਸੀਂ ਉੱਡੇ ਫਿਰਦੇ ਹਾਂ। ਉਹ ਮੈਨੂੰ ਕਈ ਵਾਰੀ ਲੋਕ ਪੁੱਛਣ ਲੱਗ ਜਾਂਦੇ, ਕਹਿੰਦੇ ਤੁਸੀਂ ਇੱਕ ਦਿਨ ਚ ਚਾਰ ਚਾਰ ਰੈਲੀਆਂ, ਪੰਜ ਪੰਜ, ਦਸ ਦਸ ਰੈਲੀਆਂ, ਥੱਕਦੇ ਨਹੀਂ? ਮੈਂ ਕਿਹਾ ਜੀ ਇੰਨਾ ਪਿਆਰ ਮਿਲਦਾ ਹੋਵੇ ਨਾ ਪਬਲਿਕ ਦਾ, ਫਿਰ ਥਕਾਵਟ ਨਹੀਂ ਹੁੰਦੀ, ਕਿਉਂਕਿ ਪਬਲਿਕ ਦਾ ਪਿਆਰ ਥਕਾਵਟ ਉਤਾਰ ਦਿੰਦਾ ਜੀ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਆ ਸਟੇਡੀਅਮ ਫੁੱਲ ਹੋਇਆ ਪਿਆ, ਕਿੱਥੋਂ ਕਿੱਥੋਂ ਆਏ ਹੋਵੋਗੇ, ਕੰਮ ਛੱਡ ਕੇ ਆਏ ਹੋਵੋਗੇ ਕਬੀਲਦਾਰੀ ਦੇ, ਕਿਹਦੇ ਕੋਲ ਟਾਈਮ ਹੈ ਖਾਸ ਤੌਰ ਤੇ ਲੀਡਰਾਂ ਨੂੰ ਸੁਣਨ ਵਾਸਤੇ, ਉਹ ਵੀ ਅੱਜ ਕੱਲ ਛਿੱਤਰ ਪੈਂਦੇ ਆ ਲੀਡਰਾਂ ਦੇ ਤਾਂ। ਉਹ ਦੇਖ ਲਓ, ਪਈ ਨਹੀਂ ਜਾਂਦੇ ਉਧਰ ਦੂਜੇ ਪਾਸੇ, ਕਦੇ ਲੱਤ ਟੁੱਟ ਗਈ, ਕਦੇ ਮੋਢਾ ਟੁੱਟ ਗਿਆ। ਰੱਬ ਹੀ ਕਰੀ ਜਾਂਦਾ ਕੰਮ, ਮੈਂ ਕੀ ਕਰਾਂ ਹੁਣ, ਮੈਂ ਤਾਂ ਕਰਦਾ ਯਾਰ। ਸੋ ਜਿਨ੍ਹਾਂ ਨੇ ਕੁਦਰਤ ਨਾਲ ਪੰਗਾ ਲਿਆ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਪਈ ਹੈ ਉਹਨਾਂ ਦੀ ਹੁਣ। ਰੱਬ ਨਾਲ ਪੰਗਾ ਲਿਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ, ਲੜਾਈ ਲੜੀ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ। ਦੇਖ ਲਓ ਫਿਰ ਕੀ ਹਾਲ। ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ, ਉਹਨਾਂ ਤਾਂ ਢਾਹਿਆ ਸੀ, ਉਹਨਾਂ ਨੂੰ ਤਾਂ ਕੀ ਕਹੀਏ, ਉਹਨਾਂ ਦੀ ਗੱਲ ਹੀ ਨਾ ਕਰੋ। ਸੋ ਇਸ ਕਰਕੇ ਅਸੀਂ ਤਾਂ ਜਨੌਰਾਂ ਨੂੰ ਵੀ ਫਸਲਾਂ ਦੇ ਵਿੱਚ ਜਦੋਂ ਫਸਲ ਵੱਢਦੇ ਆ, ਥੋੜ੍ਹੇ ਜਿਹੇ ਦਾਣੇ ਜੇ ਪਿੜ 'ਚ ਹੋਵੇ ਤਾਂ ਪਿੜ 'ਚ, ਜੇ ਊਂ ਵੱਢਦੇ ਆ ਤਾਂ ਊਂ, ਥੋੜ੍ਹੇ ਜਿਹੇ ਦਾਣੇ ਜਨੌਰਾਂ ਵਾਸਤੇ ਛੱਡ ਦਿੰਦੇ ਆ, ਭਾਈ ਉਹਨਾਂ ਦਾ ਵੀ ਭਾਗ ਹੈ। ਅਸੀਂ ਤਾਂ ਉਹ ਲੋਕ ਆ, ਜਨੌਰਾਂ ਨੂੰ ਵੀ ਦਾਣੇ ਛੱਡ ਦਿੰਦੇ ਆ। ਇਹ ਸਾਡੇ ਜਵਾਕਾਂ ਦੇ ਮੂੰਹਾਂ ਚੋਂ ਬੁਰਕੀਆਂ ਖੋਹੀ ਜਾਂਦੇ ਨੇ। ਜਨੌਰਾਂ ਦੀ ਗੱਲ ਛੱਡੋ, ਇਹ ਕਹਿੰਦੇ ਸਾਰਾ ਸਾਡਾ ਹੀ ਹੈ, ਨਾਲ ਲੈ ਜਾਓਗੇ ਫਿਰ ਤੇ ਕੀ ਹਾਲ ਹੋ ਗਿਆ ਦੇਖ ਲਓ। ਫਿਰ ਰਾਜ ਕਰਾਂਗੇ ਪੱਚੀ ਸਾਲ, ਪੱਚੀ ਬੰਦੇ ਨਹੀਂ ਹੈਗੇ ਹੁਣ। ਜੇ ਕੋਈ ਕਮੇਟੀ ਕਮੂਟੀ ਬਣਾਉਣੀ ਪੈ ਜਾਏ ਨਾ ਅਕਾਲੀ ਦਲ ਨੂੰ, ਪੰਜ ਮੈਂਬਰੀ ਬਣਾਉਂਦੇ ਨੇ, ਕਿਉਂਕਿ ਗਿਆਰਾਂ ਤਾਂ ਹੈ ਹੀ ਨਹੀਂ। ਕਿੱਥੋਂ ਲਿਆਉਣਗੇ ਗਿਆਰਾਂ? ਗਿਣ ਕੇ ਦਿਖਾਓ ਤੁਸੀਂ, ਗਿਣ ਦਿਓ ਮੈਨੂੰ ਗਿਆਰਾਂ। ਆ ਦੇਖ ਲਓ, ਕੁਦਰਤ ਹੈ। ਸੋ ਇਸ ਕਰਕੇ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਵੀ ਆਮ ਬੰਦੇ ਹਾਂ। ਅਰਵਿੰਦ ਕੇਜਰੀਵਾਲ ਇੱਕ ਆਮ ਇਨਸਾਨ, ਆਈਆਈਟੀ ਖੜਗਪੁਰ ਤੋਂ ਇੰਜੀਨੀਅਰ ਦੀ degree, I R S Indian Revenue Service, income tax ਦੇ ਕਮਿਸ਼ਨਰ, ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ। ਕੀ ਲੋੜ ਸੀ ਜੀ ਆ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਇਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਜਿਹੜਾ ਆਉਂਦਾ ਕੇਜਰੀਵਾਲ ਨੂੰ ਗਾਲਾਂ ਕੱਢ ਦੋ। ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਯਾਰ ਮਾੜਾ ਕੀ ਕਰਤਾ ਸੀ? ਕੋਈ ਦਸ ਤਿੰਨ ਸਾਲ ਹੋ ਗਏ, ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ। ਅੱਜ ਤੱਕ ਪਚੱਤਰ ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ ਇਹਨਾਂ ਦੇ। ਦੋ ਤਿੰਨ ਸਾਲਾਂ 'ਚ ਕਾਫੀ ਕੰਡੇ ਚੁਗ ਲਏ। ਕਰ ਲਾਂਗੇ, ਰਾਹ ਸਾਫ਼ ਕਰ ਲਾਂਗੇ, ਥੋੜ੍ਹਾ ਸਮਾਂ ਚਾਹੀਦਾ ਹੁੰਦਾ। ਜਿਹੜਾ ਡਰੱਗ ਤੇ ਹੁਣ ਕੀਤਾ, ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ, ਹੋਇਆ ਨਾ ਕੰਮ? ਉਹ ਕੋਈ ਦੋ ਦਿਨਾਂ 'ਚ ਜਾਂ ਪੰਜ ਦਿਨਾਂ 'ਚ ਨਹੀਂ ਹੋਇਆ ਵੀ ਵੀਹ ਦਿਨ ਪਹਿਲਾਂ ਤੋਂ ਸ਼ੁਰੂ ਕੀਤਾ। ਨਾ ਨਾ ਨਾ, ਡੇਢ ਦੋ ਸਾਲ ਦੀ ਪਲੈਨਿੰਗ ਹੈ ਉਹਦੇ ਪਿੱਛੇ। ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਸਪਲਾਈ ਬੰਦ ਕਰ ਦਾਂਗੇ, ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ, ਬੱਚਿਆਂ ਵਰਗੇ ਹੀ ਹੋਣਗੇ, ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ, ਐਡਿਕਟਡ ਹੋ ਗਏ, ਉਹ ਵਿਦਡਰਾਅਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ 'ਚ, ਉਹ ਤੜਫਣਗੇ ਅਗਲੇ ਦਿਨ, ਉਹ ਤੜਫ ਤੜਫ ਕੇ ਮਰ ਜਾਣਗੇ। ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ? ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ, ਸਰ ਵੀ ਜਾ ਕੇ ਆਏ ਅੱਜ ਇੱਕ ਰੀਹੈਬ ਸੈਂਟਰ 'ਚ, ਓਟ ਕਲੀਨਿਕ, ਉੱਥੇ ਦਵਾਈਆਂ ਘੱਟੋ ਘੱਟ ਤਿੰਨ ਮਹੀਨਿਆਂ ਦੀਆਂ, ਉਹ ਭਰੋ ਪਹਿਲਾਂ ਤਾਂ। ਫਿਰ ਏਰੀਏ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ। ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ, ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ, ਤਸਕਰਾਂ ਤੇ। ਫਿਰ ਉਹ ਸਪੌਟ ਕੀਤੇ, ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਕਿਉਂਕਿ ਮੁਨਸ਼ੀ, ਹੌਲਦਾਰ ਤੇ ਏਐਸਆਈ ਚੌਂਕੀ ਤੇ ਥਾਣਾ ਪੱਧਰ ਦੇ, ਉਹਨਾਂ ਦੀਆਂ ਵੀਹ ਵੀਹ ਸਾਲ ਤੋਂ ਯਾਰੀਆਂ ਵੀ ਉੱਥੀ, ਰਿਸ਼ਤੇਦਾਰੀਆਂ ਵੀ ਉੱਥੀ, ਵੀਹ ਵੀਹ ਸਾਲ ਤੋਂ ਥਾਣਿਆਂ 'ਚ ਬੈਠੇ ਸੀ। ਚੱਕ ਕੇ ਮੂਨਕ ਵਾਲਾ ਪਠਾਨਕੋਟ ਮਾਰਿਆ, ਪਠਾਨਕੋਟ ਵਾਲਾ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਕਿਹਾ ਮੁਹਾਲੀ ਆ ਜਾ, ਚਲੋ ਜੀ, ਉਹਦਾ ਪਹਿਲਾਂ ਕਨੈਕਸ਼ਨ ਤੋੜ ਲਈ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਹੁਣ ਚੱਕ ਲਓ ਪੀਲਾ ਪੰਜਾ। ਹੁਣ ਜੀਹਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ, ਕਿਉਂਕਿ ਲੋਕ ਰੋਜ਼ ਗਾਲਾਂ ਕੱਢਦੇ ਹੋਏ ਆਹ ਪਾਪ ਦੀ ਕਮਾਈ ਨੇ ਬਣਾਇਆ ਹੋਇਆ। ਹੁਣ ਪਾਪ ਦੀ ਕਮਾਈ ਢਹਿ ਰਹੀ ਹੈ ਤੁਹਾਡੇ ਸਾਹਮਣੇ, ਚੰਗਾ ਲੱਗਦਾ ਨਾ ਤੁਹਾਨੂੰ? ਚੰਗਾ ਲੱਗਦਾ ਵੀ ਚਲੋ ਕੁਛ ਤਾਂ ਹੋਵੇ। ਆਉਣ ਵਾਲੇ ਦਿਨਾਂ 'ਚ ਥੋੜਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਹਾਂ, ਜਿਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਸੋ ਇਸ ਕਰਕੇ ਮੈਂ ਅਸੀਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ। ਲੋਕ ਲਹਿਰ ਬਿਨਾਂ ਇਹ ਗੱਲ ਬਣਨੀ ਨਹੀਂ। ਇਹ ਤੁਹਾਡਾ ਸਹਿਯੋਗ। ਮੈਨੂੰ ਨਾਰੰਗਵਾਲ ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ, ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ, ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਤੇ ਉਹਨਾਂ ਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ? ਉਹ ਕਹਿੰਦਾ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿਣਾ ਵੀ ਵੀ ਨਾ ਕਰੋ, ਐ ਕਰੋ, ਕਹਿੰਦਾ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ ਦੋ ਘੰਟੇ ਦੇ ਦੇ ਬਸ, ਦੋ। ਕਹਿੰਦਾ ਸ਼ਾਮ ਲਾਟ ਚ ਕੋਠੀ ਹੈ, ਕੋਠੀ ਸ਼ਾਮ ਲਾਟ ਚ ਹੈ, ਪੰਚਾਇਤੀ ਜ਼ਮੀਨ ਚ। ਮੈਂ ਕਿਹਾ ਦੋ ਘੰਟੇ ਦੇ ਦੇ, ਬਸ ਹੋ ਗਿਆ ਕੰਮ। ਗਿਆਰਾਂ ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ ਨਾਰੰਗਵਾਲ ਵਾਲਿਆਂ ਨੇ, ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਤੇ ਅਸੀਂ ਤੀਜੇ ਸਾਲ 'ਚ ਸ਼ੁਰੂ ਕਰਤਾ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ। ਐਸੇ ਤਰ੍ਹਾਂ ਹੀ ਦੂਜਾ ਕੰਮ ਭ੍ਰਿਸ਼ਟਾਚਾਰ ਵਾਲਾ, ਤਹਿਸੀਲਦਾਰ ਕੀ ਬਣਿਆ ਫਿਰ? ਤਹਿਸੀਲਦਾਰਾਂ ਬਾਰੇ ਕੀ ਕਹੋਗੇ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ, ਲਾ ਕੇ ਦਿਖਾਇਓ ਹੁਣ ਕਰਕੇ, ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ। ਫਿਰ ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ ਤੁਹਾਡੇ ਨਾਲ ਆ, ਜਮਾ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਹਾਂ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਹਾਂ। ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ, ਕੁਝ ਨਹੀਂ ਬੋਲੇ ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ। ਸੋ ਇਸ ਕਰਕੇ ਸੰਜੀਵ ਅਰੋੜਾ ਜੀ ਬੈਠੇ ਆ ਰਾਜ ਸਭਾ ਮੈਂਬਰ, ਉਹਨਾਂ ਨੇ ਪਹਿਲਾਂ ਰਾਜ ਸਭਾ ਨੂੰ ਵੀ ਜਿਹੜੀ ਰਾਜ ਸਭਾ ਦੀਆਂ ਸ਼ਕਤੀਆਂ ਨੇ, ਜਿਹੜਾ ਰਾਜ ਸਭਾ 'ਚ ਮੁੱਦੇ ਉਠਾਉਣੇ, ਫਿਰ ਰਾਜ ਸਭਾ ਦੇ ਜਿਹੜੇ ਐਮਪੀ ਲੈਡ ਫੰਡ ਆਉਂਦਾ, ਉਹ ਉਹਨੂੰ ਵਰਤਣਾ, ਉਹਨੂੰ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਵਰਤਿਆ। ਪਹਿਲਾਂ ਮੈਂ ਸਮਝਦਾ ਸੀ ਆਪਣੇ ਆਪ ਨੂੰ ਵੀ ਮੈਂ ਸੰਗਰੂਰ ਤੋਂ ਐਮਪੀ ਰਿਹਾ ਦੋ ਵਾਰ, ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਫੰਡ ਵਰਤਿਆ, ਪਰ ਮੈਂ ਤਿੰਨ ਦਿਨ ਤੋਂ ਇਹਨਾਂ ਦੇ ਨਾਲ ਆਏ, ਜਿਹੜੀਆਂ ਗੱਲਾਂ ਦੱਸੀ ਜਾਂਦੇ ਆ ਉਹ ਚ ਹੁਣ ਮੈਂ ਦੂਜੇ ਨੰਬਰ ਤੇ ਆ ਗਿਆ ਜੀ, ਵੀ ਮੈਂ ਤਾਂ ਯਾਰ ਘੱਟ ਹੀ ਵਰਤਿਆ, ਫਿਰ ਇਹਨਾਂ ਨੇ ਤਾਂ ਬਾਹਲਾ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਵਰਤਿਆ। ਸੋ ਸਿੱਖਣਾ ਚਾਹੀਦਾ, ਮੈਂ ਵੀ ਸਿੱਖੂੰਗਾ ਹੋਰ ਤਰੀਕੇ ਕਿ ਕਿਵੇਂ ਹੈਲਥ ਦੇ ਵਿੱਚ ਕੰਮ ਕਰਨਾ ਹੈ, ਕਿਵੇਂ ਆਹ ਸਟੇਡੀਅਮ, ਇੰਡੋਰ ਸਟੇਡੀਅਮ ਬਣ ਕੇ ਬੜੇ ਵੱਡੇ ਵੱਡੇ ਹਨਾ, ਪਹਿਲਾਂ ਨੌਂ ਸਾਲ ਤੋਂ ਬੰਦ ਪਿਆ ਸੀ ਇਹ, ਅੱਜ ਸ਼ੁਰੂ ਹੋ ਗਿਆ। ਇੱਥੇ ਬੱਚੇ ਆਉਣਗੇ, ਖੇਡਣਗੇ, ਕੋਈ ਇੱਧਰ ਉੱਧਰ ਧਿਆਨ ਲੱਗੂ, ਨਸ਼ਿਆਂ ਤੋਂ ਬਚਣਗੇ, ਖੇਡਾਂ 'ਚ ਫਸਟ ਆਵਾਂਗੇ। ਗਿਆਰਾਂ ਚੋਂ ਸੀਐਮ ਸਾਹਿਬ, ਅਰਵਿੰਦ ਸਾਹਿਬ, ਗਿਆਰਾਂ ਪਲੇਅਰਾਂ ਚੋਂ ਇਸ ਵਕਤ ਜੋ ਇੰਡੀਅਨ ਕਰੰਟ ਹਾਕੀ ਟੀਮ ਹੈ ਸਰ ਇੰਡੀਆ ਦੀ, ਗਿਆਰਾਂ ਚੋਂ ਨੌਂ ਪੰਜਾਬ ਦੇ ਨੇ ਸਰ। ਕੈਪਟਨ ਵੀ ਪੰਜਾਬ ਦਾ, ਨੌਂ ਪੰਜਾਬ ਦੇ ਨੇ ਔਰ ਨੌਂ ਚੋਂ ਪੰਜ ਇੱਕ ਪਿੰਡ ਦੇ ਨੇ ਸਰ, ਇੱਕ ਪਿੰਡ ਦੇ। ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਮਨਦੀਪ, ਸ਼ਮਸ਼ੇਰ, ਗੁਰਜੰਟ। ਔਰ ਇਸ ਵਕਤ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ ਇੰਡੀਆ ਦੀ, ਉਹਦੀ ਜਿਹੜੀ ਕੈਪਟਨ ਹੈ ਹਰਮਨਪ੍ਰੀਤ, ਹਰਮਨਦੀਪ, ਉਹ ਵੀ ਮੋਗੇ ਦੀ ਹੈ। ਅਸੀਂ ਤਾਂ ਜੀ ਸਾਰੇ ਪਾਸੇ ਅੱਗੇ ਆ। ਅਸੀਂ ਜਾਂ ਤਾਂ ਫਿਰ ਅਸੀਂ ਘਰੋਂ ਨਿਕਲਦੇ ਹੀ ਨਹੀਂ ਜੀ, ਪੰਜਾਬੀ ਆ, ਜਾਂ ਫਿਰ ਜੇ ਨਿਕਲ ਜਾਈਏ ਫਿਰ ਟੌਪ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਜੀ। ਤੁਸੀਂ ਸਾਨੂੰ ਸਿਖਾਇਆ ਇਹ, ਤੁਸੀਂ ਚਿਣਗਾਂ ਸਨ ਸਾਡੇ ਅੰਦਰ ਜਿਹੜੀਆਂ ਥੋੜੀਆਂ ਥੋੜੀਆਂ ਚਿੰਗਾੜੀਆਂ ਸੀ, ਉਹਨਾਂ ਨੂੰ ਤੁਸੀਂ ਭੜਕਾਇਆ ਵੀ ਐਂ ਕਰੋ, ਐਂ ਕਰ ਦੋ, ਐਂ ਚੁੱਕ ਕਰ ਦਿੰਨੇ ਆ, ਚੱਕ ਦੋ, ਔਰ ਖਤਮ ਹੋ ਗਿਆ ਕੰਮ, ਨਿਬੜ ਗਿਆ ਕੰਮ। ਕਿੱਧਰ ਗਏ ਕਿਹੜੇ ਵੱਡੇ ਵੱਡੇ ਖਾਨਦਾਨ, ਨਿਬੜ ਗਿਆ ਕੰਮ। ਗਾਂਹ ਜਵਾਕ ਮੰਦਬੁੱਧੀ ਨੇ, ਤੋ ਇਹਦਾ ਮਤਲਬ ਤਾਂ ਖਤਮ ਹੋ ਗਿਆ ਕੰਮ। ਚਲੋ ਸ਼ੁਕਰ ਹੈ ਖਹਿੜਾ ਛੁੱਟ ਗਿਆ ਐਸੇ ਜਨਮ 'ਚ ਹੀ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਹਨਾਂ ਨੇ ਬੇਕਦਰਾਂ ਨੇ ਨਾ ਸਾਨੂੰ ਬਹੁਤ ਬੇਇੱਜ਼ਤ ਕੀਤਾ, ਲੁੱਟਿਆ, ਕੁੱਟਿਆ ਔਰ ਪੰਜਾਬ ਦਾ ਬੁਰਾ ਹਾਲ ਕਰ ਦਿੱਤਾ। ਮੈਂ ਤਾਂ ਤੁਹਾਡੇ ਵਿੱਚ ਹੀ ਰਹਿਣਾ, ਮੈਂ ਤਾਂ ਰੋਜ਼ ਆ ਜਾਊਂਗਾ, ਮੈਨੂੰ ਤਾਂ ਜਦੋਂ ਮਰਜ਼ੀ ਬੁਲਾ ਲਿਓ। ਮੈਂ ਚਾਹੂੰਗਾ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਦੇਸ਼ ਦੇ ਵੱਡੇ ਵੱਡੇ ਕਹਿਣ ਵਾਲੇ ਜਿਹੜੇ, ਇਹਨਾਂ ਦੇ ਕੱਦ ਤੇ ਨਾ ਜਾਇਓ, ਇਹਨਾਂ ਦਾ ਕੱਦ ਜਿਹੜਾ ਨਾ ਉਹਨੂੰ ਕੋਈ ਮਿਣ ਹੀ ਨਹੀਂ ਸਕਦਾ, ਪੋਲੀਟੀਕਲ ਕੱਦ, ਕਿ ਵੱਡੇ ਵੱਡੇ ਛਪੰਜਾ ਇੰਚ ਚੌੜੀਆਂ ਛਾਤੀਆਂ ਵਾਲੇ ਨਾ ਐਂ ਕੰਬਦੇ ਨੇ, ਨਾਂ ਲੈ ਦੇਣਗੇ ਐਂ ਕੰਬਦੇ ਨੇ ਉਹਨਾਂ ਤੋਂ। ਸੋ ਕੰਮਾਂ ਤੇ ਹੈ, ਗੁਣਾਂ ਤੇ ਹੈ। ਮੈਂ ਚਾਹੂੰਗਾ ਅਰਵਿੰਦ ਸਾਹਿਬ ਆਉਣ ਤੇ ਆ ਕੇ ਸਾਨੂੰ ਸੰਬੋਧਨ ਕਰਨ ਤੇ ਆਪਣੇ ਵਿਚਾਰ ਦੱਸਣ। ਟਾਈਮ ਦੀ ਕਮੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਅਰਵਿੰਦ ਕੇਜਰੀਵਾਲ ਸਾਹਿਬ।
ਸਤਿ ਸ੍ਰੀ ਅਕਾਲ। मंच पे बैठे हुए पंजाब के हरमन प्यारे नेता मुख्यमंत्री सरदार भगवंत सिंह मान, मंच पे बैठे हुए और सामने बैठे हुए हमारे कैबिनेट मंत्री, यहाँ पे आए हुए सभी विधायकगण, एमएलएज, काउंसलर्स और दूर दूर से अभी भी लोग आ ही रहे हैं, मैं देख रहा हूं। इतना पूरा पूरी तरह से पैक हो चुका है हॉल, स्टेडियम, और और लोग आते जा रहे हैं, और लोग आते जा रहे हैं। दूर दूर से आए हुए मेरे प्यारे बहनों, भाइयों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम, सत श्री अकाल जी। दोस्तों, अभी कुछ दिन पहले हमारी पार्टी में एक दर्दनाक घटना घटी थी। हमारे लखनऊ वेस्ट के नेता एमएलए गोगी साहब का एक कठिन परिस्थितियों में निधन हो गया। मैं भगवान से प्रार्थना करता हूं, गुरु साहब जी से प्रार्थना करता हूं कि उनकी आत्मा को शांति मिले, उनकी आत्मा को अपने चरणों में स्थान दे। आज हम लोग इकट्ठे हुए हैं लुधियाना के सिविल अस्पताल के नवीनीकरण के प्रोजेक्ट के शुभारंभ के ऊपर। अभी हम लोग सिविल अस्पताल होके आए हैं, इतना शानदार अस्पताल बन गया। आप में से जो जो लोग अभी तक सिविल अस्पताल ना नहीं गए, भगवान ना करे कभी अस्पताल जाना पड़े, आप लोग दुरुस्त रहो, स्वस्थ रहो, आपका परिवार स्वस्थ रहे, लेकिन एक बार देखने जरूर जाना सिविल अस्पताल को कि कितना शानदार हो गया, बहुत खूबसूरत हो गया, बहुत अच्छा हो गया। प्राइवेट अस्पताल भूल जाओगे आप, सिविल अस्पताल में जाना चालू कर दोगे। ये पहले ऐसा नहीं था। अभी दो चार महीने पहले जिन जो जो लोग गए होंगे साल भर पहले सिविल अस्पताल में, उनको पता होगा कि कांग्रेस वाले, अकाली दल वाले, बीजेपी वाले लुधियाना वालों के लिए कैसा सिविल अस्पताल छोड़ के गए थे।
तीस सालों में तीस हजार चूहे छोड़ के गए थे सिविल अस्पताल के अंदर। सबसे मुश्किल काम तो वो चूहे निकालना था। अभी जैसा संजीव अरोड़ा जी ने बताया, वहां पे अगर आप टॉयलेट के सामने से निकल जाते थे, इतनी बदबू आती थी अंदर, आप जा नहीं सकते थे टॉयलेट के। सीवर की लाइनें चोक पड़ी थी, अस्पताल में चारों तरफ गंदगी गंदगी थी, छतों से पानी चूता था, बुरा हाल था सिविल अस्पताल का। कोई वहां इलाज कराने जाता था तो इलाज तो नहीं होता था, वो दस बीमारियां और लेके आ जाता था। आज उस सिविल अस्पताल को आम आदमी पार्टी की सरकार ने, मान साहब की सरकार ने, संजीव अरोड़ा जी के प्रयासों से आज शानदार सिविल अस्पताल बन गया है। और ये केवल लुधियाना लुधियाना में नहीं है, आपके अब बहुत जल्दी पूरे पंजाब के अंदर सारे अस्पताल ठीक करने वाले हैं हम लोग। जगह जगह मोहल्ला क्लिनिक बन गए। कौन कौन लोग मोहल्ला क्लिनिक देख के आए हैं अभी तक? कौन कौन गए हैं मोहल्ला क्लिनिक में? अच्छे बने हैं कि नहीं बने? शानदार बने हैं कि नहीं बने? पूरे पंजाब में जगह जगह मोहल्ला क्लिनिक बना रहे हैं, बनाए हैं और बना रहे हैं, और अब सारे अस्पताल ठीक करने जा रहे हैं। सेहत के क्षेत्र में बहुत बड़ी क्रांति आने वाली है पंजाब के अंदर। जैसा भी मान साहब बता रहे थे कि पिछले डेढ़ दो साल हर क्षेत्र के अंदर प्लानिंग करने में बीता है। इसकी भी प्लानिंग करी, उसकी भी प्लानिंग करी, उसकी भी प्लानिंग करी। अब ये काम करने का एक्शन का टाइम आया। आप देखोगे कि क्या क्या एक्शन होने जा रहा है। आज पंजाब की सबसे बड़ी समस्या नशे की समस्या है, है कि नहीं है? सबसे बड़ी समस्या नशे की समस्या है। ये नशा कौन सी सरकार ने चालू किया था? ये नशा कौन सी पार्टी दे के गई है? पहले हमारे पंजाब के अंदर नशा नहीं होता था, पहले हमारे बच्चे नशा नहीं करते थे, पहले पंजाब में नशा नहीं बिका करता था। मुझे कहने की जरूरत नहीं है, नाम लेने की जरूरत नहीं है, आप सब लोग जानते हो कि वो कौन सी सरकार थी, कौन सी पार्टी थी, उनके मंत्री नशा बेचा करते थे, मंत्री नशा पूरे पंजाब के अंदर घर घर पहुंचाया करते थे। अरे मरने के बाद कितना पैसा कमाओगे यार, मरने के बाद तो ऊपर भगवान के पास जाना है। तुमने ट्रांसपोर्ट छीन लिया, तुमने केबल छीन लिया, तुमने रेता माफिया, तुम्हारा सारा माफिया, नशा भी घर घर पहुंचा दिया तुमने पैसे की वजह से।
उन्होंने पूरी पंजाब के अंदर जो रंगला पंजाब होता था, भंगड़े के लिए जाना जाता था, खुशहाल पंजाब होता था, पूरे पंजाब में खेती के लिए, इंडस्ट्री के लिए जाना जाता था, पूरे पंजाब के बच्चे बच्चे को, यहां तक कि अब मां बहनें भी उससे वो नहीं रही, जगह जगह उन्होंने पूरी पीढ़ी को उन्होंने बर्बाद कर दिया उन लोगों ने। वो कभी खुश नहीं रह सकते, वो पाप लगेगा उन लोगों को, पाप लगेगा, भगवान उनको कभी माफ नहीं करने वाला। उनकी सरकार गई, लोग बहुत नाराज हो गए, बहुत दुखी हो गए उन लोगों से, और लोग उनको निकालना चाहते थे, तो दूसरी पार्टी आई। दूसरी पार्टी के नेता ने गुटका साहब की झूठी कसम खाई, गुटका साहब की कसम खा के बोले चार हफ्ते में, चार हफ्ते में बोले, चार हफ्ते में मैं नशा दूर कर दूंगा, मेरे को वोट दे दो। पंजाब के लोगों ने विश्वास करके उसको वोट दे दिया। केवल सत्ता पाने के लिए उसने गुटका साहब की झूठी कसम खाई थी। पांच साल वो शख्स मुख्यमंत्री बनने के बाद अपने घर से बाहर नहीं निकला, वो उसने भी कुछ नहीं किया और उसके टाइम में पूरा नशा बिकता रहा पंजाब के अंदर। हमारी सरकार को तीन साल हुए हैं, अब तीन साल के बाद नशे के खिलाफ युद्ध शुरू हुआ है और ये वाकई लोगों को दिख रहा है कि युद्ध है ये। ये कोई छोटा मोटा ऐसा नहीं कि ऐसे ही बस चार आदमी फड़ लिए, युद्ध छेड़ दिया। पिछले बीस दिनों से आप देख रहे हो कि क्या चल रहा है पंजाब के अंदर। जो नशे के बड़े बड़े तस्कर थे, जिनसे लोग घबराते थे, कांपते थे जिनसे लोग, आज उनके घर बुलडोजर से तोड़े जा रहे हैं। टीवी के सामने टीवी के सामने बैठ के लोग जब उनके घर बुलडोजर से टूटते हुए देखते हैं, लोगों की आंखों में आंसू आ जाते हैं, लोग रो रहे हैं। ऐसा भी हो सकता है। पूरे देश में कितने ऐसे सूबे हैं, दिल्ली में खूब नशा बिक रहा है, गुजरात में खूब नशा बिक रहा है, हरियाणा में खूब नशा बिक रहा है, पूरे देश के अंदर कई सूबे हैं जहां नशा बिक रहा है। किसी सरकार की, किसी पार्टी की हिम्मत नहीं हुई जो नशा के तस्करों से आंख से आंख मिला के उनके खिलाफ एक्शन ले सके। केवल पंजाब की आम आदमी पार्टी की सरकार की हिम्मत है जो नशे के तस्करों से सीधे आंख से आंख मिला के उनके खिलाफ युद्ध छेड़ रखा है।